ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਆਥਣ ਦੇ ਸਾਢੇ ਚਾਰ ਦਾ। ਤਰੀਕ ਅੱਜ ਹੈਗੀ ਆ ਸਤਾਰਾਂ ਦਸੰਬਰ, ਦਿਨ ਬੁੱਧਵਾਰ, ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਹੈ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜੇ ਤੁਸੀਂ ਸਿਰਫ ਦਸ ਦਿਨ ਚਾਰ ਵਜੇ ਉੱਠ ਕੇ ਪਾਠ ਕਰਦੇ ਹੋ ਨਾ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਖਤਮ ਹੋਣ ਲੱਗ ਜਾਣਗੇ ਤੇ ਸੁੱਖ ਵਧਣ ਲੱਗ ਜਾਣਗੇ। ਅਗਰ ਤੁਹਾਨੂੰ ਨਹੀਂ ਯਕੀਨ ਹੈਗਾ ਤਾਂ ਸਿਰਫ ਦਸ ਦਿਨ ਕਰਕੇ ਦੇਖ ਲਓ, ਤੁਸੀਂ ਮੇਰੇ ਤੇ ਯਕੀਨ ਨਾ ਕਰੋ, ਆਪ ਕਰਕੇ ਦੇਖੋ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਤੁਹਾਡੇ ਨਾਲ ਅਕਸਰ ਹਨਾ ਬਾਣੀ ਦੀ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ। ਮੈਂ ਇੱਕ ਗੱਲ ਜ਼ਰੂਰ ਕਹੂੰਗੀ ਵੀ ਜਦੋਂ ਵੀ ਮੈਂ ਤੁਹਾਡੇ ਨਾਲ gurbani ਦੀ ਵੀਡੀਓ ਸ਼ੇਅਰ ਕਰਾਂ ਨਾ, ਤੁਸੀਂ ਮੇਰੇ ਤੇ ਬੇਸ਼ੱਕ ਯਕੀਨ ਨਾ ਕਰੋ, ਕਿਉਂਕਿ ਸਾਨੂੰ ਨਾ ਭਰੋਸਾ ਉਦੋਂ ਤੱਕ ਨਹੀਂ ਬਣ ਪਾਉਂਦਾ ਜਦ ਤੱਕ ਸਾਡਾ ਆਪਦਾ ਤਜਰਬਾ ਨਹੀਂ ਹੁੰਦਾ, ਸਾਡਾ ਆਪਦਾ ਐਕਸਪੀਰੀਅੰਸ ਨਹੀਂ ਹੁੰਦਾ। ਸੋ ਜੇ ਤੁਸੀਂ ਖੁਦ ਪਾਠ ਕਰੋਗੇ, ਤੁਸੀਂ ਖੁਦ ਉਹ ਚੀਜ਼ਾਂ ਮਹਿਸੂਸ ਕਰੋਗੇ ਨਾ, ਤਾਂ ਤੁਹਾਨੂੰ ਯਕੀਨ ਬਣੇਗਾ। ਪਰ ਇੱਕ ਵਾਰੀ ਤੁਸੀਂ ਸ਼ੁਰੂ ਕਰਕੇ ਦੇਖੋ, ਇੱਕ ਵਾਰੀ ਮੇਰੇ ਕਹਿਣੇ ਤੇ gurbani ਨਾਲ ਜੁੜ ਕੇ ਦੇਖੋ, ਕਿਉਂਕਿ ਪ-, ਜ਼ਿੰਦਗੀ ਦੇ ਵਿੱਚ ਜਿਹੜਾ ਸਕੂਨ ਵੱਧਦਾ ਹੈ, ਸੁੱਖਾਂ ਦਾ ਵਾ-, ਅਹ ਆਪਾਂ ਕਹਿੰਦੇ ਵਾਸ ਹੁੰਦਾ, ਦੁੱਖਾਂ ਦਾ ਘਰ ਦੇ ਵਿੱਚੋਂ ਨਾਸ ਹੁੰਦਾ। ਤੁਸੀਂ ਆਪ ਕਹੋਗੇ ਤੇ ਬਲਕਿ ਅੱਗੇ ਜਾ ਕੇ ਤੁਸੀਂ ਖੁਦ ਵੀ ਦੂਸਰਿਆਂ ਨੂੰ ਕਹੋਗੇ ਵੀ gurbani ਦੇ ਨਾਲ ਜੁੜੋ, ਕਿਉਂਕਿ gurbani ਦੇ ਵਿੱਚ ਸਭ ਤੋਂ ਵੱਡਾ ਸਕੂਨ ਹੈ। ਸਾਡੀ ਜ਼ਿੰਦਗੀ ਵਿੱਚ ਸਕੂਨ ਦੀ ਹੀ ਘਾਟ ਹੈ, ਸ਼ਾਂਤੀ ਦੀ ਹੀ ਘਾਟ ਹੈ, ਤੇ ਇਹ ਸਾਰੀਆਂ ਚੀਜ਼ਾਂ ਸਾਨੂੰ gurbani ਦੇ ਵਿੱਚੋਂ ਹੀ ਮਿਲਦੀਆਂ ਨੇ। ਸੋ ਜਿਹੜੀ ਮੈਂ ਅੱਜ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗੀ ਆ ਨਾ, ਤੁਸੀਂ ਅਗਰ ਸਿਰਫ ਦਸ ਦਿਨ ਵੀ, ਮੈਂ ਇਹ ਨਹੀਂ ਕਹਿੰਦੀ ਵੀ ਸਿਰਫ ਦਸ ਦਿਨ ਪਾਠ ਕਰੋ ਵੀ ਉਸ ਤੋਂ ਬਾਅਦ ਨਾ ਕਰੋ, ਨਹੀਂ, ਪਾਠ ਜਾਰੀ ਰੱਖੋ ਉਸ ਤੋਂ ਬਾਅਦ, ਲੇਕਿਨ ਦਸ ਦਿਨ ਦੀ ਗੱਲ ਮੈਂ ਤਾਂ ਤੁਹਾਡੇ ਨਾਲ ਕਹੀ ਆ ਵੀ ਅਗਰ ਤੁਸੀਂ ਸਿਰਫ ਦਸ ਦਿਨ ਵੀ ਆਪਦੇ ਆਪ ਨੂੰ ਨਾ ਧੱਕੇ ਨਾਲ, ਸ਼ੁਰੂ ਦੇ ਵਿੱਚ ਥੋੜ੍ਹਾ ਔਖਾ ਹੁੰਦਾ ਸਰੀਰ ਨੂੰ, ਹਨਾ, ਤੁਸੀਂ, ਅਹ, ਕਿਸੇ ਚੀਜ਼ ਵੱਲ ਨੂੰ ਲਾ ਰਹੇ ਹੋ ਤਾਂ ਥੋੜ੍ਹਾ ਜਿਹਾ ਸ਼ੁਰੂ 'ਚ ਇਹ ਲੱਗੂਗਾ ਵੀ ਸੁਸਤੀ ਆਊਗੀ, ਹਨਾ, ਦਿਲ ਨਹੀਂ ਕਰੂਗਾ ਉੱਠਣ ਨੂੰ, ਕਿਉਂਕਿ ਆਲਸ ਆਉਂਦਾ। ਪਰ ਜੇ ਤੁਸੀਂ ਦਸ ਦਿਨ ਲਗਾਤਾਰ ਧੱਕੇ ਨਾਲ ਆਪਦੇ ਸਰੀਰ ਨੂੰ ਉਠਾ ਕੇ gurbani ਦੇ ਨਾਲ ਜੋੜ ਲਿਆ ਨਾ, ਆਪਣੇ ਮਨ ਨੂੰ ਜੋੜ ਲਿਆ, ਤਾਂ ਦਸ ਦਿਨਾਂ ਦੇ ਵਿੱਚ ਨਾ ਤੁਸੀਂ ਇੱਕ ਚੀਜ਼ ਮਹਿਸੂਸ ਕਰੋਗੇ, ਦੂਸਰੇ ਤੀਸਰੇ ਦਿਨ ਨਾ ਇੱਕ ਨੂੰ ਫਰਕ ਤੁਹਾਨੂੰ ਪਹਿਲੇ ਦਿਨ ਵੀ ਮਹਿਸੂਸ ਹੋਣ ਲੱਗ ਜੂਗਾ। ਤੁਹਾਨੂੰ ਇੱਕ ਅਲੱਗ ਜਿਹੀ ਐਨਰਜੀ ਮਹਿਸੂਸ ਹੋਊਗੀ, ਦਿਨੇ ਤੁਹਾਡਾ ਮਨ ਖੁਸ਼ ਰਹੂਗਾ, ਪੋਜ਼ੀਟਿਵ ਸੋਚ ਆਊਗੀ, ਮਨ ਹਲਕਾ ਹਲਕਾ ਲੱਗੂਗਾ, ਤਰੋ ਤਾਜ਼ਾ ਮਹਿਸੂਸ ਹੋਊਗਾ, ਜ਼ਿੰਦਗੀ ਦੇ ਵਿੱਚ ਐਂ ਲੱਗੂਗਾ ਵੀ ਕੁਝ ਖਾਸ ਕਰਿਆ। ਤੇ ਜੇ ਤੁਸੀਂ ਇੱਕ ਦਿਨ ਵੀ ਫਿਰ ਪਾਠ ਨਹੀਂ ਨਾ ਕਰੋਗੇ ਤੇ ਫਿਰ ਇਹ ਲੱਗੂਗਾ ਵੀ ਬਹੁਤ ਕੁਝ ਖੁੱਸ ਗਿਆ, ਵੀ ਮੈਂ ਅੱਜ ਜ਼ਿੰਦਗੀ ਵਿੱਚ ਪਤਾ ਨਹੀਂ ਇਹੋ ਜਿਹਾ ਕੀ ਜਿਹੜਾ ਕੀਤਾ ਨਹੀਂ, ਜਿਹਦਾ ਕਰਕੇ ਮੇਰੇ ਮਨ ਨੂੰ ਸ਼ਾਂਤੀ ਨਹੀਂ। ਇੰਨਾ ਜ਼ਿਆਦਾ ਫਰਕ ਪੈਣਾ ਸ਼ੁਰੂ ਹੋ ਜਾਂਦਾ gurbani ਦਾ ਸਾਡੀ ਜ਼ਿੰਦਗੀ ਦੇ ਵਿੱਚ। ਜੇ ਤੁਸੀਂ ਸਿਰਫ ਦਸ ਦਿਨ ਸਿਰਫ ਦਸ ਦਿਨ ਆ ਇਹ ਟਾਰਗੇਟ ਕਰ ਲਓ ਨਾ ਵੀ ਮੈਂ ਦਸ ਦਿਨ ਲਗਾਤਾਰ ਬਿਨਾਂ ਨਾਗਾ ਪਾਏ ਉੱਠਣਾ ਹੀ ਉੱਠਣਾ, ਤੇ ਤੁਸੀਂ ਦਸ ਦਿਨ ਲਗਾਤਾਰ ਮਤਲਬ ਕੋਈ ਵੀ ਪਾਠ, ਚਾਹੇ ਜਪਜੀ ਸਾਹਿਬ, ਚਾਹੇ ਚੌਪਈ ਸਾਹਿਬ, ਚਾਹੇ ਤੁਸੀਂ ਮੂਲ ਮੰਤਰ ਸਾਹਿਬ ਹੀ ਕਰ ਲਓ ਉੱਠ ਕੇ, ਚਾਹੇ ਤੁਸੀਂ ਸੁਖਮਨੀ ਸਾਹਿਬ ਕਰ ਲਓ, ਤੁਹਾਡੇ ਆਪ ਦੀ ਮਨ ਦੀ ਸ਼ਰਧਾ ਵੀ ਤੁਹਾਡਾ ਮਨ ਕਿਹੜੀ ਬਾਣੀ ਦੇ ਵਿੱਚ ਟਿਕਦਾ, ਕਿਹੜੀ ਬਾਣੀ ਨੂੰ ਜਪਣ ਦੇ ਨਾਲ ਸਕੂਨ ਤੁਹਾਨੂੰ ਜ਼ਿਆਦਾ ਮਿਲਦਾ ਜਾਂ ਜ਼ਿਆਦਾ ਧਿਆਨ ਟਿਕਦਾ। ਦੇਖੋ, ਬਾਣੀ ਵੈਸੇ ਸਾਰੀ ਦੇ ਵਿੱਚ ਸਕੂਨ ਆ, ਪਰ ਕਈਆਂ ਦਾ ਹੁੰਦਾ ਨਾ, ਕਈਆਂ ਦਾ ਤਜਰਬਾ ਹੁੰਦਾ ਵੀ ਕਈਆਂ ਨੂੰ ਮੂਲ ਮੰਤਰ ਸਾਹਿਬ ਜਪ ਕੇ ਬੜਾ ਆਨੰਦ ਆਉਂਦਾ, ਕਈਆਂ ਨੂੰ ਸੁਖਮਨੀ ਸਾਹਿਬ ਜਪਣ ਨਾਲ ਬੜਾ ਆਨੰਦ ਆਉਂਦਾ, ਕਈਆਂ ਨੂੰ ਚੌਪਈ ਸਾਹਿਬ ਜਪਣ ਨਾਲ ਬੜਾ ਆਨੰਦ ਆਉਂਦਾ। ਸੋ ਇਹ ਤੁਹਾਡੇ ਆਪ ਦੇ ਮਨ ਦੀ ਆਪਾਂ ਕਹਾਂਗੇ ਇੱਛਾ ਜਾਂ ਤੁਹਾਡੇ ਆਪ ਦੇ ਆਨੰਦ ਦੀ ਗੱਲ ਹੈ ਵੀ ਤੁਹਾਨੂੰ ਕਿਸ ਚੀਜ਼ ਨਾਲ ਸਕੂਨ ਜ਼ਿਆਦਾ ਮਿਲਦਾ, ਕਿਹੜੀ ਬਾਣੀ ਜਪਣ ਨਾਲ ਤੁਹਾਨੂੰ ਜ਼ਿਆਦਾ ਖੁਸ਼ੀ ਮਿਲਦੀ ਹੈ। ਸੋ ਉਹੀ ਬਾਣੀ ਜਪੋ। ਸਿਰਫ ਦਸ ਦਿਨ ਦਾ ਟਾਰਗੇਟ ਬਣਾ ਲਓ। ਦਸ ਦਿਨ ਦੇ ਵਿੱਚ ਨਾ ਤੁਹਾਨੂੰ ਆਪਦੀ ਜ਼ਿੰਦਗੀ 'ਚ ਆਹ ਫਰਕ ਮਹਿਸੂਸ ਹੋਊਗਾ, ਤੁਸੀਂ ਦਿਨੇ ਖੁਸ਼ ਰਹੋਗੇ, ਤੁਹਾਡੀ ਸੋਚ ਬਦਲਣੀ ਸ਼ੁਰੂ ਹੋ ਜੂਗੀ, ਤੁਹਾਡੇ ਤੁਹਾਡੇ ਕੰਮਾਂ ਤੇ ਉਸ ਚੀਜ਼ ਦਾ ਅਸਰ ਪੈਣਾ ਸ਼ੁਰੂ ਹੋ ਜੂਗਾ ਤੇ ਤੁਸੀਂ ਹਰ ਟਾਈਮ ਖੁਸ਼ ਰਹੋਗੇ। ਤੇ ਨਕਾਰਾਤਮਕ ਜਿਹੜੀਆਂ ਸੋਚਾਂ ਹੁੰਦੀਆਂ ਹਨਾ, ਜਿਹੜੀਆਂ ਨੈਗੇਟਿਵ ਸੋਚਾਂ, ਮਤਲਬ ਆਪਾਂ ਹਰ ਟਾਈਮ ਇਹ ਸੋਚਦੇ ਰਹਿੰਦੇ ਹਾਂ ਵੀ ਆਹ ਕਿਵੇਂ ਹੋਊਗਾ ਜਾਂ ਆਹ ਨਹੀਂ ਹੋ ਰਿਹਾ ਜਾਂ ਮੈਂ ਜ਼ਿੰਦਗੀ 'ਚ ਕਿਵੇਂ ਕਾਮਯਾਬ ਹੂੰ ਹਨਾ, ਉਹ ਸੋਚਾਂ ਜਿਹੜੀਆਂ ਹੁੰਦੀਆਂ ਸਾਰੀਆਂ ਨਕਾਰਾਤਮਕ ਹੁੰਦੀਆਂ। ਪਰ ਇਹ ਚੀਜ਼ਾਂ, ਇਹ ਸੋਚਾਂ ਸਾਡੇ ਦਿਮਾਗ 'ਚੋਂ ਹਟਣੀਆਂ ਸ਼ੁਰੂ ਹੋ ਜਾਂਦੀਆਂ। ਫਿਰ ਸਾਨੂੰ ਹਰ ਟਾਈਮ ਐਂ ਮਹਿਸੂਸ ਹੋਣ ਲੱਗ ਜਾਂਦਾ ਵੀ ਨਹੀਂ, ਮੈਂ ਪਰਮਾਤਮਾ ਦਾ ਨਾਮ ਲੈ ਲਿਆ ਨਾ ਤਾਂ ਵਾਹਿਗੁਰੂ ਹੁਣ ਸਭ ਠੀਕ ਕਰੂਗਾ, ਪਰਮਾਤਮਾ ਨੇ ਸਭ ਠੀਕ ਕਰਨਾ। ਦੇਖੋ, ਠੀਕ ਕਰਨ ਵਾਲਾ ਉਹ ਆਪ ਹੀ ਹੈ, ਆਪਣੇ ਹੱਥ ਵਿੱਚ ਕੁਛ ਨਹੀਂ। ਆਪਾਂ ਕੀ ਕਰ ਸਕਦੇ ਹਾਂ? ਉਹਦਾ ਨਾਮ ਲੈ ਸਕਦੇ ਹਾਂ, ਉਹਨੂੰ ਧਿਆ ਸਕਦੇ ਹਾਂ, ਉਹਦੇ ਅੱਗੇ ਅਰਦਾਸ ਕਰ ਸਕਦੇ ਹਾਂ। ਤੇ ਸਾਇੰਸ ਵੀ ਇਸ ਚੀਜ਼ ਨੂੰ ਮੰਨਦੀ ਹੈ ਵੀ ਜਿਹੜਾ ਬੰਦਾ ਚਾਰ ਵਜੇ ਉੱਠ ਕੇ ਹਨਾ ਚਾਹੇ ਪਰਮਾਤਮਾ ਨੂੰ ਧਿਆਉਂਦਾ ਜਾਂ ਚੰਗੀਆਂ ਕਿਤਾਬਾਂ ਪੜ੍ਹਦਾ ਹਨਾ, ਪੋਜ਼ੀਟਿਵ ਸੋਚ ਰੱਖਦਾ, ਕਹਿੰਦੇ ਉਹਦੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਹੈ, ਉਹਦੀ ਜ਼ਿੰਦਗੀ ਦੇ ਵਿੱਚ ਚੰਗੀ ਐਨਰਜੀ ਦਾ ਵਾਸ ਹੋਣਾ ਸ਼ੁਰੂ ਹੋ ਜਾਂਦਾ। ਸਾਇੰਸ ਵੀ ਇਸ ਚੀਜ਼ ਨੂੰ ਮੰਨਦੀ ਹੈ। gurbani ਨੇ ਤਾਂ ਆਪਾਂ ਨੂੰ ਪਹਿਲਾਂ ਹੀ, ਗੁਰੂ ਸਾਹਿਬਾਨਾਂ ਨੇ ਤਾਂ ਆਪਾਂ ਨੂੰ ਪਹਿਲਾਂ ਹੀ ਜਿਹੜਾ ਹੈਗਾ ਅੰਮ੍ਰਿਤ ਵੇਲੇ ਨੂੰ ਸਾਂਭਣ ਦੀ ਗੱਲ ਕਹੀ ਆ। ਅੰਮ੍ਰਿਤ ਵੇਲੇ ਦੀ ਦਾਤ ਗੁਰੂ ਸਾਹਿਬ ਨੇ ਤਾਂ ਆਪਾਂ ਨੂੰ ਪਹਿਲਾਂ ਹੀ ਬਖਸ਼ੀ ਹੋਈ ਆ। ਪਰ ਸਾਇੰਸ ਵੀ ਇਸ ਚੀਜ਼ ਤੇ ਜ਼ੋਰ ਪਾਉਂਦੀ ਹੈ। ਜਿਵੇਂ ਹੁਣ ਤੁਸੀਂ ਇੱਕ ਦੇਖੋ ਚੀਜ਼, ਕਿਉਂਕਿ ਨਾ ਸਵੇਰੇ ਦਾ ਕਾਰਨ ਇਹ ਆ ਵੀ ਸਵੇਰੇ ਸਾਡਾ ਦਿਮਾਗ ਚਿੰਤਾਵਾਂ ਤੋਂ ਮੁਕਤ ਹੁੰਦਾ ਹੈ, ਟੈਨਸ਼ਨ ਫਰੀ ਹੁੰਦਾ ਹਨਾ, ਕੋਈ ਸ਼ੋਰ ਸ਼ਰਾਬਾ ਨਹੀਂ ਹੁੰਦਾ, ਕੋਈ ਕਿਸੇ ਦਾ ਦਖਲਅੰਦਾਜ਼ੀ ਨਹੀਂ ਹੁੰਦੀ, ਜਿਵੇਂ ਦਿਨੇ ਤੱਕ ਕਦੇ ਕਿਸੇ ਦਾ ਫੋਨ ਆ ਗਿਆ ਜਾਂ ਮੈਸੇਜ ਆ ਗਿਆ ਹਨਾ, ਜਾਂ ਕੋਈ ਖੜਕਾ ਹੋ ਗਿਆ। ਪਰ ਅੰਮ੍ਰਿਤ ਵੇਲੇ ਇਹ ਚੀਜ਼ਾਂ ਨਹੀਂ ਹੁੰਦੀਆਂ।
ਤੇ ਅੰਮ੍ਰਿਤ ਵੇਲੇ ਨਾ ਸਾਡਾ ਜਿਹੜਾ ਧਿਆਨ ਆ ਬਹੁਤ ਜ਼ਿਆਦਾ ਟਿਕਦਾ ਦਿਨ ਦੇ ਮੁਕਾਬਲੇ। ਸੋ ਇਸ ਕਰਕੇ ਜਦੋਂ ਆਪਾਂ ਅੰਮ੍ਰਿਤ ਵੇਲੇ ਪਾਠ ਕਰਦੇ ਹਾਂ, ਧਿਆਨ ਜ਼ਿਆਦਾ ਟਿਕਣਾ ਤਾਂ ਆਪਾਂ ਨੂੰ ਫਲ ਵੀ ਜ਼ਿਆਦਾ ਮਿਲਦਾ। ਇਸੇ ਕਰਕੇ ਸਵੇਰੇ ਉੱਠਿਆ ਕਰੋ, ਸਾਜਰੇ ਉੱਠ ਕੇ। ਜੇ ਸ਼ੁਰੂ 'ਚ ਤੁਸੀਂ ਚਾਰ ਵਜੇ ਨਹੀਂ ਉੱਠ ਸਕਦੇ, ਸ਼ੁਰੂ 'ਚ ਤੁਸੀਂ ਪੰਜ ਵਜੇ ਉੱਠਣਾ ਸ਼ੁਰੂ ਕਰ ਦਿਓ। ਹੌਲੀ ਹੌਲੀ ਨਾ ਹਰ ਰੋਜ਼ ਪੰਜ ਦਸ ਮਿੰਟ ਵਧਾਉਂਦੇ ਜਾਓ। ਜਿਵੇਂ ਅਗਰ ਅੱਜ ਤੁਸੀਂ ਪੰਜ ਵਜੇ ਉੱਠੇ ਹੋ ਤੇ ਕੱਲ੍ਹ ਨੂੰ ਤੁਸੀਂ ਪੌਣੇ ਪੰਜ ਵਜੇ ਉੱਠ ਖੜੋ, ਤੇ ਕੱਲ੍ਹ ਨੂੰ ਪੌਣੇ ਪੰਜ ਵਜੇ ਉੱਠੇ ਹੋ, ਉਹ ਪਰਸੋਂ ਤੁਸੀਂ ਹੋਰ ਪੰਜ ਮਿੰਟ ਪਹਿਲਾਂ ਉੱਠ ਖੜੋ। ਸੋ ਇੱਦਾਂ ਹੌਲੀ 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 ਆਪਦਾ ਟਾਈਮ ਵਧਾਉਂਦੇ ਜਾਓ। ਤੇ ਜੇ ਤੁਹਾਨੂੰ ਨੀਂਦ ਆਉਂਦੀ ਆ, ਦਿਨੇ ਥੋੜ੍ਹਾ ਟਾਈਮ ਸੌਂ ਲਏ, ਤੇ ਉਹਦੇ ਨਾਲ ਜਿਹੜਾ ਸਾਡਾ ਅੰਮ੍ਰਿਤ ਵੇਲਾ ਵੀ ਸੰਭਲਣਾ ਸ਼ੁਰੂ ਹੋ ਜਾਂਦਾ, ਸਾਡੀ ਨੀਂਦ ਵੀ ਪੂਰੀ ਹੋ ਜਾਂਦੀ ਹੈ। ਸੋ ਇੱਦਾਂ ਆਪਦੇ ਸਰੀਰ ਨੂੰ ਤੁਸੀਂ ਜਿਹੜਾ ਹੈਗਾ ਅੰਮ੍ਰਿਤ ਵੇਲੇ ਦੇ ਨਾਲ ਜੋੜ ਸਕਦੇ ਹੋ। ਅੰਮ੍ਰਿਤ ਵੇਲੇ ਨਾਲ ਜੋੜਨਾ ਸਰੀਰ ਨੂੰ ਕੋਈ ਜ਼ਿਆਦਾ ਔਖਾ ਨਹੀਂ, ਇਹ ਤੁਹਾਡੇ ਆਪ ਦੇ ਹੱਥ ਵਿੱਚ ਆ। ਬਸ ਫਰਕ ਇੰਨਾ ਕਿ ਵੀ ਤੁਸੀਂ ਕਿਸ ਤਰੀਕੇ ਨਾਲ ਚੱਲਦੇ ਹੋ। ਜੇ ਹੁਣ ਇੱਕਦਮ ਤੁਸੀਂ ਚਾਰ ਵਜੇ ਉੱਠਣਾ, ਤੁਸੀਂ ਉੱਠਦੇ ਹੋ ਛੇ ਵਜੇ, ਪਰ ਇੱਕਦਮ ਚਾਰ ਵਜੇ ਉੱਠਣ ਲੱਗ ਗਏ ਹਨਾ, ਤੇ ਦਿਨੇ ਤੁਸੀਂ ਸੁੱਤੇ ਨਹੀਂ, ਫਿਰ ਤਾਂ ਨੀਂਦ ਨੇ ਆਉਣਾ ਹੀ ਹੈ, ਠੀਕ ਹੈ। ਸੋ ਨੀਂਦ ਵੀ ਪੂਰੀ ਕਰਨੀ ਜ਼ਰੂਰੀ ਆ। ਹੌਲੀ ਹੌਲੀ ਦੇਖੋ, ਇੱਕ ਭੁੱਖ ਤੇ ਇੱਕ ਨੀਂਦ ਜਿੰਨੀ ਮਰਜ਼ੀ ਵਧਾ ਲਓ ਤੇ ਜਿੰਨੀ ਮਰਜ਼ੀ ਘਟਾ ਲਓ, ਉਹ ਤੁਹਾਡੇ ਆਪ ਦੇ ਹੱਥ ਆ। ਕਈ ਲੋਕ ਦਿਨ ਰਾਤ ਹੀ ਸੁੱਤੇ ਰਹਿੰਦੇ ਆ ਹਨਾ, ਉਹਨਾਂ ਨੂੰ ਨੀਂਦ ਹੀ ਇੰਨੀ ਆਉਂਦੀ ਹੈ। ਕਈ ਲੋਕਾਂ ਨੂੰ ਭੁੱਖ ਵੀ ਬਹੁਤ ਲੱਗਦੀ ਹੈ, ਕਈ ਲੋਕਾਂ ਨੂੰ ਭੁੱਖ ਘੱਟ ਲੱਗਦੀ ਹੈ, ਕਈ ਲੋਕਾਂ ਨੂੰ ਨੀਂਦ ਵੀ ਘੱਟ ਆਉਂਦੀ ਹੈ। ਕਿਉਂ? ਕਿਉਂਕਿ ਆਪਦੇ ਸਰੀਰ ਨੂੰ ਤੁਸੀਂ ਜਿਹੇ ਜਿਹੀ ਆਦਤ ਪਾ ਲਓਗੇ ਨਾ, ਇਹਨੇ ਉਹੇ ਜਿਹੀ ਆਦਤ ਦੇ ਵਿੱਚ ਲੱਗ ਜਾਣਾ। ਸੋ ਇਸ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਚਾਰ ਵਜੇ ਪਾਠ ਜ਼ਰੂਰ ਕਰਿਆ ਕਰੋ। ਜੇ ਤਿੰਨ ਵਜੇ ਉੱਠ ਸਕਦੇ ਹੋ ਤਾਂ ਬਹੁਤ ਹੀ ਸੋਹਣੇ ਤੇ ਸੁਹਾਗੇ ਵਾਲੀ ਗੱਲ ਹੈ, ਪਰ ਜੇ ਤਿੰਨ ਵਜੇ ਨਹੀਂ ਉੱਠ ਸਕਦੇ ਤਾਂ ਚਾਰ ਵਜੇ ਉੱਠੋ। ਅਗਰ ਛੇ ਵਜੇ ਉੱਠਦੇ ਹੋ, ਸੱਤ ਵਜੇ ਉੱਠਦੇ ਹੋ ਨਾ, ਤਾਂ ਚਲੋ ਕੋਈ ਗੱਲ ਨਹੀਂ, ਸ਼ੁਰੂ 'ਚ ਪੰਜ ਵਜੇ ਉੱਠਣ ਲੱਗ ਜਾਓ, ਫਿਰ ਹੌਲੀ ਹੌਲੀ ਟਾਈਮ ਆਪਦਾ ਚਾਰ ਵਜੇ ਤੱਕ ਲੈ ਆਇਓ, ਠੀਕ ਹੈ। ਉਸ ਤੋਂ ਪਾਠ ਕਰਨ ਤੋਂ ਬਾਅਦ ਤੁਸੀਂ ਸੌਂ ਵੀ ਸਕਦੇ ਹੋ। ਜੇ ਤਾਂ ਤੁਸੀਂ ਫ੍ਰੀ ਹੋ, ਵਿਹਲੇ ਹੋ ਹਨਾ, ਕੋਈ ਕੰਮ ਨਹੀਂ ਹੈ, ਤਾਂ ਫਿਰ ਤੁਸੀਂ ਪਾਠ ਕਰਕੇ ਥੋੜ੍ਹੀ ਦੇਰ ਸੌਂ ਜਾਓ, ਨੀਂਦ ਪੂਰੀ ਕਰ ਲਓ, ਪਰ ਇੱਕ ਵਾਰੀ ਅੰਮ੍ਰਿਤ ਵੇਲਾ ਉੱਠ ਕੇ ਜ਼ਰੂਰ ਸਾਂਭੋ। ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।